ਹਾਂਜੀ ਬਾਬਿਓ, ਕੀ ਹਾਲ ਹੈ ਸਾਰੇ ਵੀਰਾਂ ਦਾ? ਹੋਰ ਬਈ ਕੀ ਬਣਦਾ ਕਰਦਾ? ਘਰ ਪਰਿਵਾਰ ਸੈੱਟ ਨੇ ਬਈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ ਬਾਬਿਓ? ਮੈਂ ਆ ਗਿਆ ਤੁਹਾਡੇ ਕੋਲ ਇੱਕ ਹੋਰ ਬਲੌਗ ਲੈ ਕੇ ਹਾਜ਼ਰ। ਤੇ ਬਲੌਗ ਦੱਸਿਓ ਕਿਵੇਂ ਲੱਗਦੇ ਹੈਗੇ ਤੇ ਕਮੈਂਟ ਕਮੁੰਟ ਕਰਿਆ ਕਰੋ ਉਹ। ਤੇ ਆਇਓ ਆਪਾਂ ਕਰਦੇ ਹਾਂ ਇਹਦਾ ਬਲੌਗ ਸ਼ੁਰੂ। ਤੇ ਏਅਰਪੋਰਟ ਲਿਆਂਦੇ ਬਾਕੀ ਆਪਣੇ ਬਾਬਿਓ। ਤੇ ਤੜਕੇ ਤੜਕੇ ਮੈਂ ਵੀਡੀਓ ਸ਼ੁਰੂ ਨਹੀਂ ਕੀਤੀ ਸੀਗੀ ਕਿਉਂਕਿ ਤੜਕੇ ਉੱਠੇ ਹੀ ਲੇਟ ਆ ਮੈਂ। ਅੱਜ ਹੁਣ ਉੱਠਿਆ ਗਾ, ਫਿਰ ਮੈਂ ਉੱਠ ਕੇ ਨਹਾ ਨੂਹ ਲਿਆ ਤੇ ਬਸ ਚੂਚੇ ਚਾਚੇ ਘਰਦਿਆਂ ਨੇ ਛੱਡ ਕੇ ਬਾਬੇ ਤਾਰ ਤੇ ਸੀ ਬਸ। ਤੇ ਹੁਣ ਆਪਾਂ ਸੁੰਦਰੀ ਨੂੰ ਦੇਖ ਲਈਏ ਕਿਹਨਾਂ ਸੈੱਟ ਹੈ ਬੈਠੀ ਹੈਗੀ। ਇਹਨੂੰ ਵੀ ਚਾਰ ਲਿਆ ਸੀਗਾ ਡੈਡੀ। ਚੱਲ ਮੈਂ ਅੱਜ ਇੱਥੇ ਚਾਰਨ ਜਾਇਆ ਨਹੀਂ ਗਿਆ, ਏਅਰਪੋਰਟ ਜੇ ਲਿਆਂਦੇ ਬਾਕੀ ਆਪਾਂ। ਤੇ ਅੱਜ ਮੈਂ ਇੱਥੇ ਚਾਰਨ ਜਾਇਆ ਨਹੀਂ ਗਿਆ ਤੇ ਤਾਂ ਕਰਕੇ ਬਾਬਿਓ। ਤੇ ਸੁੰਦਰੀ ਦੇਖੋ ਆਪਣੀ, ਸੁੰਦਰੀ ਦੇਖੋ, ਸੁੰਦਰੀ ਤਾਂ ਕਰਕੇ ਖੜੀ ਹੋ ਜਾ ਸੁੰਦਰੀ, ਖੜੀ ਹੋ ਜਾ, ਉਹ ਖੜੀ ਹੋ ਜਾ, ਉੱਠ ਖੜੀ ਸੁੰਦਰੀ। ਮੈਂ ਕਿਹਾ ਕਾਹਨੂੰ ਸੌਣੀ, ਚੱਲ ਮੈਂ ਕਿਹਾ ਵੀਡੀਓ ਦਿਖਾਈ ਦਿੰਦੇ ਹੈਗੇ। ਕਈ ਵੀਰ ਕਹਿੰਦੇ ਬਾਬਿਓ ਵੀ ਨਾ ਯਾਰ ਪੂਰੇ ਜਾਨਵਰ ਦਿਖਾਇਆ ਕਰ ਵੀਡੀਓ 'ਚ। ਮੈਂ ਪੂਰੇ ਜਾਨਵਰ ਦਿਖਾ ਦੂੰ ਬਾਬੇ। ਆ ਇੱਕ ਸੁੰਦਰੀ ਤੁਹਾਨੂੰ ਦਿਖਾ ਦਈਏ, ਇਹ ਬਣੀ ਨਹੀਂ ਬਾਬਿਓ ਤੇ ਬਣ ਜੂਗੀ ਤਾਂ ਵਧੀਆ, ਸੂਪੂਗੀ, ਆਪਣੇ ਕੋਲੇ ਬੱਚੇ ਹੋਣਗੇ। ਤੇ ਤੁਹਾਨੂੰ ਲਾ ਕੇ ਵੀ ਦਿਖਾ ਦਿੰਦੇ ਹੈਗੇ। ਕਈ ਵੀਰ ਕਹਿੰਦੇ ਕਹਿੰਦੇ ਲਕੇ ਲਕੇ ਦਿਖਾਇਆ ਕਰ, ਤੇ ਲਕੇ ਬਾਬੇ ਯਾਰ ਆਉਂਦੇ ਨਹੀਂ ਕਿ ਮੇਰੇ ਉੱਠਣ ਤੋਂ ਪਹਿਲਾਂ ਹੀ ਭੱਜ ਜਾਂਦੇ। ਪਤਾ ਕੀ ਚੱਕਰ ਹੈ, ਪਹਿਲਾਂ ਹੀ ਦਾਣੇ ਖਿਲਾਰ ਦਿੰਦੇ ਹੈਗੇ ਤੇ ਲੰਘ ਜਾਂਦੇ ਲਕੇ। ਤੇ ਉਹ ਵੇਖ ਲੈਂਦੇ ਆਂਡੇ ਕੀ ਪਤਾ ਲਾਏ ਹੋਣ ਉਹ ਸ਼ਾਇਦ ਯਾਰ। ਬਾਕੀ ਮੈਨੂੰ ਐਂ ਲੱਗਦਾ ਬਾਬੇ ਆਲਣਾ ਉਵੇਂ ਹੀ ਪਿਆ, ਗਾਰੰਟੀ ਦਿੰਦਾ ਮੈਂ, ਗਾਰੰਟੀ ਦਿੰਦਾ ਮੈਂ, ਆਲਣਾ ਉਵੇਂ ਹੀ ਪਿਆ। ਲੋ ਵੇਖ ਲਓ, ਕਿਉਂ ਫੁੱਦੂ ਗੱਲਾਂ ਮੈਂ ਕਰਦੇ ਹੀ ਨਹੀਂ। ਆਲਣਾ ਉਵੇਂ ਹੀ ਪਿਆ ਹੁੰਦਾ ਜਦੋਂ ਵੇਖ ਲਗੇ, ਜਦੋਂ ਵੇਖ ਲਗੇ ਬਾਬੇ। ਉਹ ਇੱਕ ਫੋਨ ਟੁੱਟਿਆ ਪਿਆ ਮੇਰਾ। ਜਦੋਂ ਦੇਖ ਲਗੇ ਆਲਣਾ ਉਵੇਂ ਹੀ ਪਿਆ ਹੁੰਦਾ, ਸਕਰੀਨ ਜਿਹੀ ਟੁੱਟੀ ਪਈ ਸਕਰੀਨ। ਤੇ ਬਾਕੀ ਹਾਂ ਚੂਚੇ ਕੰਨੀ ਚੱਲਦੇ ਆ ਬਾਬੇ। ਇਹਨੂੰ ਲਾਂਗੀ ਲੂੰਗੀ ਪਾਤੀ ਸੀ ਡੈਡੀ ਨੇ ਤੋੜ ਕੇ, ਤੇ ਚੂਚੇ ਮੈਂ ਤਾੜਤੇ ਸੀ, ਤਾੜ ਕੇ ਹਟੇ ਸੀਗੇ, ਘਰਦਿਆਂ ਨੇ ਤਾੜੇ, ਮੈਂ ਤਾਂ ਤਾੜੇ, ਮੈਂ ਉਹ ਵੀ ਫੈਂਟਰੀਆਂ ਮਾਰਤਾ। ਕਬੂਤਰ ਤੁਹਾਨੂੰ ਪਤਾ ਹੀ ਉੱਡ ਉੱਡ ਗਿਆ ਸੀਗਾ ਤੇ ਲਗੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਹੋਰ। ਤੇ ਬਾਕੀ ਚੂਚੇ ਦਿਖਾ ਦਈਏ ਤੁਹਾਨੂੰ, ਸ਼ੌਂਕ ਕਰਾ ਦਈਏ ਚੂਚਿਆਂ ਦਾ। ਕਈ ਭਰਾ ਕਹਿੰਦੇ ਕਹਿੰਦੇ ਕੱਲੇ ਕੱਲੇ ਜਾਨਵਰ ਦਾ ਸ਼ੌਂਕ ਕਰਾ ਕਰ, ਕੱਲੇ ਕੱਲੇ ਦਾ ਕਰਾ ਦਿੰਦੇ ਬਾਬੇ, ਕੱਲੇ ਕੱਲੇ ਜਾਨਵਰ ਦਾ ਕਰਾ ਦਿੰਦੇ ਸ਼ੌਂਕ, ਕੋਈ ਚੱਕਰ ਨਹੀਂ। ਹੱਥ ਫੁੱਟ ਗਿਆ ਯਾਰ, ਇੱਕ ਸਕਿੰਟ। ਲਓ ਬਾਬਿਓ ਦੇਖੋ ਚੂਚੇ ਆਪਣੇ ਚੂਚੇ ਦੇਖੋ, ਦੇਖੋ। ਇੱਕ ਮਿੰਟ ਬਾਬੇ, ਮੈਂ ਚੈਨਲ ਵਧਾ ਲਾਂ।
ਚਾਨਣ ਤਾਂ ਵਧੀਆ ਹੀ ਹੈ ਬਾਬੇ, ਧੁੱਪ ਕਰਕੇ ਲੱਗਦੇ, ਦੇਖ ਲਓ ਚੂਚੇ। ਤੇ ਅੱਜ ਲੜਾ ਕੇ ਲਿਆਂਦਾ ਬਾਬੇ ਉਹ ਲੰਡਾ, ਲੰਡਾ ਆਪਣਾ ਭਲਾ ਲੈ ਗਏ। ਇਹ ਨਾਲ ਲੜਿਆ, ਫਿਰ ਲੰਡਾ ਲੜ ਪਿਆ ਬਾਬੇ। ਖੂਨੋ ਖੂਨੀ ਹੋਇਆ ਪਿਆ, ਤੁਹਾਨੂੰ ਦਿਖਾਊਂਗਾ ਹੱਥ ਨੇ ਫੜ ਕੇ। ਹੁਣ ਤਾਂ ਗਰਮੀ ਵਾਲੀ ਆ। ਇਹਨੂੰ ਤੇ ਗਏ ਜੜ ਬਾਬੇ, ਜੜ ਦਿੰਨੇ ਆ। ਚੱਕੋ ਬਾਬੇ, ਇਹਨੂੰ ਲਾ ਦੇਣੇ ਆਈ। ਚੱਕੋ ਬਾਬੇ। ਤੇ ਬਾਬੇ ਲੰਡਾ ਜਿਹਾ ਲੜਾ ਕੇ ਲਿਆਂਦਾ ਜੱਗੂ ਵਾਲੇ ਨੂੰ, ਬਹੁਤ ਲੜਦਾ, ਬੜਾ ਲੜਦਾ ਹੈਗਾ ਲੰਡਾ ਇਹ। ਬਾਕੀ ਚਿੜੀ ਦਾ ਆਲ੍ਹਣਾ ਸੀਗਾ, ਉਹ ਮੈਂ ਟੰਗਤਾ ਸੀ ਤੇ ਆਪਾਂ ਸਿਲੰਡਰ ਗਾਂਹ ਲਾ ਗਏ, ਸ਼ਾਮੀ ਸ਼ਾਮੀ ਲਾ ਗਏ ਬਾਬੇ। ਉਹ ਫੋਨ ਵੀ ਨਾ ਟੁੱਟੇ, ਮੇਰਾ ਫੋਨ ਵੀ ਟੁੱਟਣ ਵਾਲਾ। ਚੱਲ ਲਾ ਦੇਣਗੇ, ਖੜਾ ਰਹਿ। ਬਾਕੀ ਚੱਲਦੇ ਆਇਓ। ਤੇ ਬਾਬੇ ਅੱਜ ਨਵਾਂ ਕਬੂਤਰ ਆਇਆ ਫਿਰਦਾ ਆਪਣੇ, ਬੜਾ ਉੱਚਾ ਜਿਹੜਾ ਫਿਰਦਾ। ਤੁਹਾਨੂੰ ਦਿਖਾਵਾਂ ਮੈਂ, ਨਵਾਂ ਕਬੂਤਰ ਆਇਆ ਫਿਰਦਾ, ਦੇਖਿਓ ਜ਼ੂਮ ਮਾਰ ਕੇ। ਦਿਖਦਾ ਨਹੀਂ ਬਾਬੇ, ਉੱਚੀ ਵਾਲੀ ਹੋਊਗਾ, ਉੱਚੀ ਵਾਲੀ ਹੈ ਬਾਬੇ, ਦਿਖਦਾ ਨਹੀਂ, ਦਿਖਦਾ ਨਹੀਂ। ਚੱਲ ਕੋਈ ਨਹੀਂ, ਚੱਲ ਕੋਈ ਨਾ ਬਾਬੇ, ਦਿਖਦਾ ਨਹੀਂ ਨਵਾਂ ਕਬੂਤਰ। ਤੇ ਬਾਕੀ ਦਮਣੀ ਸੁੱਤਾ ਸੁੱਤਾ ਤਾਂ ਨਹੀਂ ਪਿਆ, ਉਹ ਵੀ ਪਿਆ ਬਾਬੇ। ਫਿਲਮਾਂ ਫੁਲਮਾਂ ਚੱਲੀ ਜਾਂਦੀਆਂ, ਫਿਲਮਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਆਹ ਫਿਲਮ ਚੱਲੀ ਜਾਂਦੀ ਬਾਬੇ, ਮਿਸਟਰ ਐਮ ਸੀ ਚਾਰ ਸੌ ਵੀਹ। ਤੇ ਇੱਧਰ ਪਿਆ ਦਮਣੀ ਆਪਣਾ। ਹੋਰ ਹੈਲੋ ਭਾਣਿਆ, ਇਹ ਵੀ ਇਹ ਵੀ ਮੇਰੇ ਵਰਗਾ, ਇਹ ਵੀ ਮੇਰੇ ਵਰਗਾ ਹੋ ਗਿਆ ਬਾਬੇ। ਇਹ ਵੀ ਲੇਟ ਹੀ ਉੱਠਣ ਲੱਗ ਗਿਆ ਤੇਰਾ ਯਾਰ, ਇਹ ਵੀ ਮੇਰੇ ਵਰਗਾ ਹੋ ਗਿਆ। ਚੰਗਾ, ਓਕੇ ਬਾਬੇ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਸ਼ੇਅਰ ਕਰਕੇ ਜਰੂਰ ਦੱਸਿਓ। ਓਕੇ ਬਾਬੇ, ਧੰਨਵਾਦ। ਆਈਂ ਤੁਹਾਡੇ ਕੋਲ ਵੀਡੀਓ ਲੈ ਕੇ ਆਉਂਦੇ ਰਹਾਂਗੇ। ਓਕੇ ਬਾਬੇ, ਸਤਿ ਸ੍ਰੀ ਅਕਾਲ।